ਸਮਰਾਲਾ ਸ਼ਹਿਰ 'ਚ ਲੱਗ ਗਈ ਹੈ ਜੀ ਰੱਖੜੀ ਦੀ ਸਭ ਤੋਂ ਵੱਡੀ ਸੇਲ, ਜਿੱਥੇ ਤੁਹਾਨੂੰ ਸਾਰੇ ਕੱਪੜੇ ਮਿਲਣ ਜਾ ਰਹੇ ਇੱਕ ਦੇ ਨਾਲ ਇੱਕ ਬਿਲਕੁਲ ਫ੍ਰੀ ਦੇ ਵਿੱਚ।
ਰੁਕੋ ਜੀ ਰੁਕੋ, ਪਹਿਲਾਂ ਆਪਾਂ ਲੈਣੀ ਹੈ ਜੀ ਐਲ ਈ ਡੀ ਫ੍ਰੀ, ਦੂਜਾ ਆਪਾਂ ਲੈਣਾ ਜੀ ਮਾਈਕ੍ਰੋਵੇਵ ਫ੍ਰੀ ਤੇ ਤੀਜਾ ਆਪਾਂ ਲੈਣਾ ਤੁਹਾਨੂੰ ਰੈਫਰੀਜਰੇਟਰ ਫ੍ਰੀ। ਆਹ ਦੇਖੋ ਜੀ, ਬਟਰ ਕਾਟਨ ਸੂਟ ਡੇਢ ਸੌ ਦਾ, ਇੱਕ ਨਾਲ ਇੱਕ ਫ੍ਰੀ।
ਸਰ, ਪਚੱਤਰ ਰੁਪਏ 'ਚ।
ਪਚੱਤਰ ਰੁਪਏ ਦਾ ਪੰਜ ਮੀਟਰ ਦਾ ਸੂਟ, ਮੀਟਰ ਨਾਲ ਨਾਪ ਕੇ ਤੇ ਕੈਂਚੀ ਨਾਲ ਕੱਟ ਕੇ ਪ੍ਰਿੰਟ ਤੁਹਾਨੂੰ ਮਿਲ ਜਾਣਗੇ ਕਈ। ਔਰਗੈਂਜ਼ੇ ਦਾ ਸੂਟ ਬਾਜ਼ਾਰ ਮਿਲੂ ਪੰਜ ਸੌ ਦਾ, ਆਪਾਂ ਲੈਣਾ ਢਾਈ ਸੌ ਦਾ, ਇੱਕ ਨਾਲ ਇੱਕ ਫ੍ਰੀ। ਤਿੰਨ ਸੌ ਦਾ ਤੁਹਾਨੂੰ ਮਿਲੂਗਾ, ਆਪਾਂ ਲੈਣਾ ਢਾਈ ਸੌ ਦਾ, ਇੱਕ ਨਾਲ ਇੱਕ ਫ੍ਰੀ। ਕਾਟਨ ਦਾ ਸੂਟ ਨਾਲ ਚੁੰਨੀ। ਪ੍ਰਿੰਟ ਦੇਖੋ ਜੀ, ਆਹ ਸਾਰੇ ਪ੍ਰਿੰਟ ਜੀ, ਹਲੇ ਹੋਰ ਵੀ ਪ੍ਰਿੰਟ ਬਹੁਤ ਨੇ। ਢਾਈ ਸੌ ਦਾ, ਇੱਕ ਨਾਲ ਇੱਕ ਫ੍ਰੀ।
ਪੰਜ ਸੌ ਤੇ
ਪਚਾਨਵੇਂ ਰੁਪਏ, ਸਲਵਾਰ ਕਢਾਈ ਵਿੱਚ ਤੇ ਹੈਂਡ ਵਰਕ ਵਿੱਚ। ਕਰੇਪ ਦਾ ਸੂਟ ਤੁਹਾਨੂੰ ਮਿਲਣਾ ਬਾਜ਼ਾਰ 'ਚ ਛੇ ਸੌ ਰੁਪਏ ਦਾ, ਹੈਂਡ ਵਰਕ ਦਾ ਕੰਮ ਨਾਲ ਉੱਤੇ ਡਿਜ਼ਾਈਨ ਦਵਾਂਗੇ ਬਹੁਤ ਹੀ ਸੋਹਣੇ। ਆਪਾਂ ਕਿੰਨੇ ਲਗਾ ਕੇ ਦੇਣਾ ਹੈ? ਛੇ ਸੌ ਰੁਪਏ ਦਾ, ਇੱਕ ਨਾਲ ਇੱਕ ਫ੍ਰੀ।
ਤਿੰਨ ਸੌ ਰੁਪਏ ਸੂਟ।
ਤਿੰਨ ਸੌ ਰੁਪਏ ਦਾ ਪੂਰਾ ਸੂਟ। ਡਿਜ਼ਾਈਨ ਚੈੱਕ ਕਰ ਲਓ, ਕਿੰਨੇ ਸੋਹਣੇ ਤੁਹਾਨੂੰ ਡਿਜ਼ਾਈਨ ਮਿਲਣਗੇ। ਵੀ ਸ਼ੇਪ ਵਾਲਾ ਗਲਾ ਵੀ ਡਿਜ਼ਾਈਨ ਆਪਾਂ ਇਹਦੇ ਵਿੱਚ ਦਵਾਂਗੇ ਜੀ ਹੁਣ ਲਗਾ ਕੇ। ਆਹ ਦੇਖੋ।
ਆ ਵੀ ਤਿੰਨ ਸੌ ਰੁਪਏ 'ਚ।
ਤਿੰਨ ਸੌ ਰੁਪਏ ਦਾ, ਛੇ ਸੌ ਦਾ, ਇੱਕ ਨਾਲ ਇੱਕ ਫ੍ਰੀ। ਚਿਕਨ ਦਾ ਸੂਟ ਛੇ ਸੌ ਦਾ ਮਿਲਣਾ ਤੁਹਾਨੂੰ ਬਾਜ਼ਾਰ ਦੇ ਵਿੱਚ ਜੀ, ਮਸਲੀਨ ਦੀ ਚੁੰਨੀ ਨਾਲ ਆਪਾਂ ਲਗਾ ਕੇ ਦੇਣਾ ਜੀ ਛੇ ਸੌ ਦਾ, ਇੱਕ ਨਾਲ ਇੱਕ ਫ੍ਰੀ, ਯਾਨੀ ਤਿੰਨ ਸੌ ਰੁਪਏ ਦਾ ਸੂਟ ਜੀ। ਬੜੇ ਪਨੇ ਦੀ ਕੈਮਰਿਕ ਹੰਡਰਡ ਪਰਸੈਂਟ ਪਿਓਰ cotton, ਬਾਜ਼ਾਰ 'ਚ ਜਾਓ ਪੰਜ ਸੌ ਦਾ ਦਊਗਾ ਜੀ ਸਭ, ਆਪਾਂ ਲਗਾ ਕੇ ਦੇਣਾ ਪੰਜ ਸੌ ਦਾ, ਇੱਕ ਨਾਲ ਇੱਕ ਫ੍ਰੀ। ਡਿਜ਼ਾਈਨ ਚੈੱਕ ਕਰੋ ਜੀ ਇਹਦੇ ਵਿੱਚ।
ਢਾਈ ਸੌ ਰੁਪਏ 'ਚ।
ਬਹੁਤ ਸੋਹਣੇ ਡਿਜ਼ਾਈਨ, ਪੰਜ ਸੌ ਦਾ, ਇੱਕ ਨਾਲ ਇੱਕ ਫ੍ਰੀ, ਹੰਡਰਡ ਪਰਸੈਂਟ ਪਿਓਰ cotton ਦੇ ਜੀ ਬੜੇ ਪੰਨੇ ਦਾ। ਵੀਡੀਓ ਨੂੰ ਕਰ ਦੋ ਦੱਬ ਕੇ ਸ਼ੇਅਰ, ਕਿਉਂਕਿ ਆਪਾਂ ਪਹਿਲੇ ਵੀਹ ਜਾਣੇ ਨੂੰ ਦੇਣਾ ਜੀ ਇਹ ਵਾਲਾ ਸੂਟ।
ਬਿਲਕੁਲ ਫ੍ਰੀ 'ਚ।
ਬਿਲਕੁਲ ਫ੍ਰੀ, ਜਿਹਨੇ ਸ਼ੇਅਰ ਕੀਤਾ। ਦੇਖੋ ਥੱਲੇ ਬਟਨ ਨੂੰ ਦੱਬ ਦਿਓ ਜੀ ਹੁਣ।
ਵੀਡੀਓ ਸ਼ੇਅਰ ਕਰ ਦਿਓ ਬਸ।
ਸ਼ੇਅਰ ਕਰਕੇ ਮੈਂ ਕਹਿੰਦਾ ਗਰਦ ਉਠਾ ਦਿਓ ਜੀ, ਗਰਦ।
ਤੇ ਸਰ, ਉਹ ਇੱਥੋਂ ਚਾਹੇ ਕੁਝ ਖਰੀਦੇ ਚਾਹੇ ਨਾ ਖਰੀਦੇ।
ਬਸ ਸ਼ੇਅਰ ਕਰ ਦਿਓ ਤੇ ਸੂਟ ਫ੍ਰੀ। ਪਹਿਲੇ ਦੇਖੋ ਜੀ, ਪਹਿਲੇ ਤਾਂ ਰਸ਼ ਚੈੱਕ ਕਰੋ, ਰਸ਼ ਫੁੱਲ ਹੈ। ਆਪਾਂ ਤੁਹਾਨੂੰ ਦੇਣਾ ਜੀ ਇਹ ਲੀਲਨ ਦਾ ਸੂਟ ਜਿਹੜਾ ਬਾਰਾਂ ਸੌ ਪਚਾਨਵੇਂ, ਤੇਰਾਂ ਸੌ ਪਚਾਨਵੇਂ, ਚਾਰ ਸੌ ਨੜਿੰਨਵੇਂ ਰੁਪਏ ਦੇ ਵਿੱਚ ਜੀ।
ਰੱਖੜੀ ਦੀ ਮਤਲਬ ਸਪੈਸ਼ਲ ਸੇਲ ਹੈ।
ਸਪੈਸ਼ਲ ਸੇਲ ਜੀ। ਜਾਮ ਕਾਟਨ ਦਾ ਸੂਟ ਤੁਹਾਨੂੰ ਬਾਜ਼ਾਰ ਦੇ ਵਿੱਚ ਮਿਲਣਾ ਜੀ ਸੱਤ ਸੌ ਰੁਪਏ ਦਾ, ਪਿਓਰ ਜਾਮ ਦਾ ਸੂਟ, ਉੱਤੇ ਕਢਾਈ ਨਾਲ, ਚੁੰਨੀ ਦੇ ਉੱਤੇ ਕਢਾਈ। ਆਪਾਂ ਕਿੰਨੇ ਲਗਾ ਕੇ ਦੇਣਾ ਹੈ? ਸੱਤ ਸੌ ਦਾ, ਇੱਕ ਨਾਲ ਇੱਕ ਫ੍ਰੀ।
ਸਾਢੇ ਤਿੰਨ ਸੌ।
ਡਿਜ਼ਾਈਨਿੰਗ ਤੁਹਾਨੂੰ ਮਿਲ ਜੇਗੀ ਬਹੁਤ ਹੀ ਸੋਹਣੀ। ਆ ਲਓ ਜੀ।
ਸਾਰੇ ਕਲਰ ਡਿਜ਼ਾਈਨ।
ਆ ਸਾਰੇ ਕਲਰ ਡਿਜ਼ਾਈਨ ਇਹਦੇ ਵਿੱਚ ਜੀ। ਸਪੈਸ਼ਲ ਸੇਲ ਜੀ, ਪਹਿਲਾਂ ਪਹਿਲਾਂ ਪਹੁੰਚ ਜਿਓ, ਬਾਅਦ ਚ ਆਓਗੇ ਮਾਲ ਖਤਮ ਹੋ ਜਾਣਾ ਹੈ। ਸ਼ਿਮਰ ਦਾ ਸੂਟ ਨਾਲ ਕੰਟਰਾਸਟ ਦੁਪੱਟੇ ਜੀ ਅੱਠ ਸੌ ਰੁਪਏ ਤੁਹਾਨੂੰ ਮਿਲਣਾ ਜੀ ਬਾਜ਼ਾਰ ਦੇ ਵਿੱਚ, ਆਪਾਂ ਤੁਹਾਨੂੰ ਲਗਾ ਕੇ ਦੇਣਾ ਜੀ ਸੱਤ ਸੌ ਨੱਬੇ ਦਾ, ਇੱਕ ਨਾਲ ਇੱਕ ਫ੍ਰੀ। ਦੋ ਹਜ਼ਾਰ ਪੱਚੀ ਜਾਣਿਆ ਜਾਏਗੀ ਬਰਬਰੀ ਲੀਲਨ ਦੇ ਨਾਮ ਨਾਲ, ਜਿਹੜਾ ਅੱਜ ਵੀ ਬਾਜ਼ਾਰ ਵਿੱਚ ਵਿਕਦਾ ਪਿਆ ਹਜ਼ਾਰ ਰੁਪਏ ਦਾ, ਆਪਾਂ ਤੁਹਾਨੂੰ ਸੂਟ ਲਗਾ ਕੇ ਦੇਣਾ ਸੱਤ ਸੌ ਨੱਬੇ ਰੁਪਏ ਦਾ, ਇੱਕ ਨਾਲ ਇੱਕ ਫ੍ਰੀ।
ਤਿੰਨ ਸੌ ਪਚਾਨਵੇਂ ਵਿੱਚ।
ਤਿੰਨ ਸੌ ਪਚਾਨਵੇਂ ਰੁਪਏ ਦਾ ਸੂਟ ਜੀ। ਮਲਚੰਦੇਵੀ ਦਾ ਸੂਟ, ਗਲੇ ਤੇ ਕਢਾਈ ਨਾਲ ਡਿਜ਼ਾਈਨਰ ਮਸਲੀਨ ਦਾ ਦੁਪੱਟਾ ਸੱਤ ਸੌ ਦਾ ਮਿਲੂ ਬਾਜ਼ਾਰ ਚ, ਆਪਾਂ ਦੇਣਾ ਪੰਜ ਸੌ ਦਾ, ਇੱਕ ਨਾਲ ਇੱਕ ਫ੍ਰੀ।
ਢਾਈ ਸੌ ਰੁਪਏ ਚ।
ਜਲਦੀ ਆਓ, ਜਲਦੀ ਆਓ, ਜਲਦੀ ਨਾ ਭੱਜ ਜਾਣਾ ਜੀ। ਇਹ ਰੱਖੜੀ ਤੇ ਸਾਰੀਆਂ ਭੈਣਾਂ ਨੂੰ ਖੁਸ਼ ਕਰ ਦੇਣਾ, ਪਰ ਮੈਨੂੰ ਲੱਗ ਰਿਹਾ ਜਿੰਨਾ ਪਿਆਰ ਮਿਲਣਾ ਦਸ ਦਿਨ ਚ ਹੀ ਮਾਲ ਖਤਮ ਹੋ ਜਾਣਾ, ਇਸ ਕਰਕੇ ਜਲਦੀ ਜਲਦੀ ਪਹੁੰਚ ਜਿਓ।
ਅਗਰ ਭਰੇ ਆ ਕਿ ਮਿੱਟੀ ਭਰੀ ਇਹ ਚ?
ਨਹੀਂ, ਮਿੱਟੀ ਭਰੀ ਹੈ, ਮਾਲ ਹੈ ਜੀ, ਮਾਲ ਤੋਂ ਤੁਹਾਨੂੰ ਮਿੱਟੀ ਲੱਗੀ ਜਾਂਦੀ ਵਿੱਚ।
ਅੱਜ ਸੂਟ ਹੈ।
ਸੂਟ ਹੀ ਸੂਟ ਜੀ, ਸੂਟ ਹੀ ਸੂਟ। ਦੋ ਜੁਲਾਈ ਤੋਂ ਸੇਲ ਲਾਣੀ ਹੈ, ਜਲਦੀ ਤੋਂ ਜਲਦੀ ਪਹੁੰਚ ਜਿਓ।
ਮਤਲਬ ਅੱਜ ਤੋਂ ਹੀ ਸੇਲ ਹੈ।
ਅੱਜ ਤੋਂ ਹੀ ਸੇਲ ਹੈ, ਪਹਿਲਾਂ ਆਓ ਤੇ ਪਹਿਲਾਂ ਪਾਓ। ਕਰੇਪ ਦਾ ਸੂਟ, ਸਲਵਾਰ ਵੀ ਪਿਓਰ ਕਰੇਪ ਦੀ ਕਢਾਈ ਵਾਲੀ, ਨਾਲ ਆਊਗੀ ਚੁੰਨੀ। ਡਿਜ਼ਾਈਨ ਆਪਾਂ ਤੁਹਾਨੂੰ ਦਵਾਂਗੇ ਜੀ ਦੋ। ਦੂਜਾ ਡਿਜ਼ਾਈਨ ਆਊਗਾ ਜੀ ਆਹ ਵਾਲਾ, ਬਾਜ਼ਾਰ ਵੀ ਸੂਟ ਆਹ ਵਾਲਾ ਵਿਕ ਰਿਹਾ ਅੱਠ ਸੌ ਰੁਪਏ ਦਾ, ਆਪਾਂ ਤੁਹਾਨੂੰ ਲਗਾ ਕੇ ਦੇਣੇ ਸਾਢੇ ਛੇ ਸੌ ਦਾ, ਇੱਕ ਨਾਲ ਇੱਕ ਫ੍ਰੀ। ਆਹ ਦੇਖੋ ਜੀ ਸ਼ਿਮਰ ਦਾ ਜਾਲ ਦੁਪੱਟੇ ਵਾਲਾ ਸੂਟ, ਆਹ ਦੇਖੋ ਕਰੇਪ ਦਾ, ਆਹ ਦੇਖੋ ਸ਼ਿਮਰ, ਆਹ ਦੇਖੋ ਪਿਓਰ ਕਰੇਪ, ਪੱਚੀ ਸੌ ਥੱਲੇ ਮਿਲ ਗਿਆ, ਜੋ ਕਹਿਣਾ ਦੇਣਾ। ਆਪਾਂ ਸੂਟ ਲਗਾ ਕੇ ਦੇਣਾ ਗਿਆਰਾਂ ਸੌ ਨੱਬੇ ਦਾ, ਇੱਕ ਨਾਲ ਇੱਕ ਫ੍ਰੀ।
ਪੰਜ ਸੌ ਤੇ
ਪਚਾਨਵੇਂ ਰੁਪਏ, ਸਲਵਾਰ ਕਢਾਈ ਵਿੱਚ ਤੇ ਹੈਂਡ ਵਰਕ ਵਿੱਚ।